ਚਿੰਤਪੁਰਨੀ ਲੰਗਰ ਕਮੇਟੀ ਸਰਾਏ ਟਰੱਸਟ ਕਪੂਰਥਲਾ ਵੱਲੋਂ 44ਵਾਂ ਵਾਰਸ਼ਿਕ ਲੰਗਰ ਹਿਮਾਚਲ ਪ੍ਰਦੇਸ਼ ਮਾਤਾ ਚਿੰਤਪੁਰਨੀ ਵਿੱਚ ਸਥਿਤ ਕਪੂਰਥਲਾ ਵਾਲਾ ਹੀ ਸਰਾਂ ਤੇ ਲਗਾਇਆ ਗਿਆ। ਇਸ ਲੰਗਰ ਦੇ ਦੂਜੇ ਦਿਨ ਦੀਆਂ ਸ਼ਾਮ ਅਤੇ ਰਾਤ ਦੀਆਂ ਕੁਝ ਝਲਕੀਆਂ ਤੁਹਾਡੇ ਨਾਲ Punjab Unique Media ਤੇ ਸਾਂਝੀਆਂ ਕਰ ਰਹੇ ਹਾਂ।
ਚਾਟ, ਗੋਲਗੱਪੇ, ਡੋਸਾ, ਟਿੱਕੀ ਚਾਟ, ਗੋਲਗੱਪੇ, ਡੋਸਾ। ਆਜੋ ਭਗਤ ਜੀ, ਆਜੋ। ਟਿੱਕੀ ਚਾਟ, ਗੋਲਗੱਪੇ, ਡੋਸਾ।
ਟਿੱਕੀ ਦਾ ਲੰਗਰ ਸ਼ੁਰੂ ਹੋ ਗਿਆ, ਸੇਵਾਦਾਰ ਸੇਵਾ ਕਰ ਰਹੇ ਆ। ਰਸ਼ ਹਾਲੀ ਘੱਟ ਆ। ਲੋ ਜੀ, ਰਿਸ਼ੀ ਜੀ ਡੋਸਾ ਬਣਾਉਣ ਲੱਗੇ ਨੇ। ਜੈ ਮਾਤਾ ਦੀ ਜੀ। ਦੁਪਹਿਰੇ 4 ਵਜੇ ਦਾ ਰਸ਼ ਆ, ਦਿਨ ਐਤਵਾਰ, ਦੁਪਹਿਰੇ 4 ਵਜੇ। ਜਾਮ ਲੱਗਾ ਹੋਇਆ ਕਾਫੀ ਦੇਰ ਦਾ। ਸ਼ੁਰੂ ਹੋ ਗਏ ਜੀ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ ਭਗਤ ਜੀ, ਜੈ ਮਾਤਾ ਦੀ। ਹਾਂਜੀ, ਜੈ ਮਾਤਾ ਦੀ ਜੀ। ਸ਼ਾਮ ਦੇ 6 ਵੱਜ ਗਏ ਨੇ। ਚਿੰਤਪੁਰਨੀ ਲੰਗਰ ਸਰਾਏ ਟਰਸਟ ਤੇ ਜਲੇਬੀ ਦਾ ਲੰਗਰ ਸ਼ੁਰੂ ਹੋ ਗਿਆ ਹੈ ਔਰ ਸਾਡੇ ਸਾਰੇ ਭਗਤ ਜਲੇਬੀ ਦਾ।
ਹਾਂਜੀ ਭਗਤ ਜੀ, ਆਜੋ। ਜੈ ਮਾਤਾ ਦੀ। ਜਲੇਬੀ ਵਾਲੇ ਆਜੋ ਜੀ, ਗਰਮਾ ਗਰਮ ਜਲੇਬੀ ਆਜੋ। ਆਜੋ ਭਗਤ ਜੀ, ਆਜੋ, ਗਰਮਾ ਗਰਮ ਜਲੇਬੀ, ਜਲੇਬੀ, ਜਲੇਬੀ।
ਸ਼ਾਮ ਦੇ 6 ਵੱਜ ਗਏ ਨੇ, ਚਿੰਤਪੁਰਨੀ ਲੰਗਰ ਕਮੇਟੀ ਦੇ ਜਲੇਬੀ ਦਾ ਲੰਗਰ ਸ਼ੁਰੂ ਹੋ ਗਿਆ ਹੈ।
ਆਜੋ ਭਗਤ ਜੀ, ਆਜੋ, ਜਲੇਬੀ ਖਾ ਕੇ ਜਾਓ ਜੀ। ਆਓ ਜੀ, ਆਓ ਜੀ, ਜਲੇਬੀ ਖਾਓ ਜੀ। ਆਈਏ ਨਾ, ਆਜੋ ਭਗਤ ਜੀ, ਆਜੋ।
ਦੇਖੋ ਸ਼ਾਮ ਦੇ 6 ਵਜੇ ਮਾਂ ਦੇ ਭਵਨ ਦੀਆਂ ਰੌਣਕਾਂ।
ਜੈ ਮਾਤਾ ਦੀ ਭਗਤ ਜੀ, ਜੈ ਮਾਤਾ ਦੀ।
ਜੈ ਮਾਤਾ ਦੀ, ਤੁਹਾਨੂੰ ਸਾਰੀ ਅਪਡੇਟ ਦੇਵਾਂਗੇ।
44ਵਾਂ ਵਾਰਸ਼ਿਕ ਲੰਗਰ ਕਪੂਰਥਲਾ ਵਾਲਾ ਦੀ ਸਰਾਂ ਚ ਜਲੇਬੀ ਦਾ ਲੰਗਰ ਚੱਲ ਰਿਹਾ ਜੀ। ਆਜੋ ਭਗਤ ਜੀ, ਆਜੋ।
ਖਾਈਏ ਨਾ ਜਲੇਬੀ, ਖਾਈਏ ਨਾ। ਆਓ ਜੀ,
ਜੈ ਮਾਤਾ ਦੀ, ਜੈ ਮਾਤਾ ਦੀ।
ਗਰਮਾ ਗਰਮ ਜਲੇਬੀ ਵਾਲੇ।
ਦੇਖੋ ਸ਼ਾਮ ਦੀਆਂ ਰੌਣਕਾਂ, Punjab Unique Media ਤੇ ਤੁਹਾਡਾ ਸਵਾਗਤ ਹੈ ਭਗਤ ਜੀ। ਚਿੰਤਪੁਰਨੀ ਲੰਗਰ ਕਮੇਟੀ ਸਰਾਏ ਟਰੱਸਟ ਵੱਲੋਂ 6 ਵਜੇ ਸ਼ਾਮ ਦੇ ਜਲੇਬੀਆਂ ਦਾ ਲੰਗਰ ਚੱਲ ਰਿਹਾ ਹੈ।
ਜੈ ਮਾਤਾ ਦੀ ਕਹਿ ਕੇ ਤੇ ਜਲੇਬੀ ਲੈ ਕੇ।
Punjab Unique Media ਤੇ ਤੁਹਾਡਾ ਸਵਾਗਤ ਹੈ ਭਗਤ ਜੀ।
ਓਏ ਹੋਏ,
ਐਤਵਾਰ ਦਾ ਦਿਨ ਆ, ਮਾਂ ਦੇ ਭਵਨ ਦੇ ਉੱਤੇ ਰੌਣਕਾਂ ਲੱਗ ਰਹੀਆਂ ਹੈਗੀਆਂ, ਸੰਗਤਾਂ ਦੂਰੋਂ ਦੂਰੋਂ ਆ ਰਹੀਆਂ ਮਾਂ।
ਆਜੋ ਭਗਤ ਜੀ ਆਓ।
ਦੇਖੋ ਰੌਣਕਾਂ ਮਾਂ ਦੇ ਭਵਨ ਦੀਆਂ।
ਜਲੇਬੀ ਜੀ ਜਲੇਬੀ, ਗਰਮਾ ਗਰਮ ਜਲੇਬੀ, ਇਹ ਜਲੇਬੀ ਆਏ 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 ਆਏ। ਹੈਲੋ ਜਸ਼ੀ ਦੇ ਬੁਲਾ ਰਿਹਾ ਜੀ, ਜਸ਼ੀ।
ਲੰਗਰ ਦੇ ਨਾਲ ਨਾਲ ਪੂਰਾ ਸਫਾਈ ਦਾ ਵੀ ਧਿਆਨ ਰੱਖਿਆ ਜਾਂਦਾ ਹੈ। ਦੇਖੋ, ਆਹ ਦੇਖੋ, ਲੰਗਰ ਦੇ ਨਾਲ ਨਾਲ ਸਾਫ਼ ਸਫਾਈ ਦਾ ਪੂਰਾ ਧਿਆਨ ਦਿੱਤਾ ਜਾਂਦਾ ਹੈ। ਫਰਨੈਲ ਦਾ ਪੋਚੇ ਲਗਾਏ ਜਾਂਦੇ ਹਨ ਔਰ ਦੇਖੋ ਪੂਰੀ ਐਨ ਸਾਫ਼ ਸਫਾਈ ਹੈ। ਲੰਗਰ ਦੇ ਨਾਲ ਨਾਲ ਸਾਫ਼ ਸਫਾਈ ਦਾ ਪੂਰਾ ਧਿਆਨ ਦਿੱਤਾ ਜਾਂਦਾ ਹੈ। ਆਹ ਦੇਖੋ ਸਾਡੇ ਸੇਵਾਦਾਰ ਸਾਫ਼ ਸਫਾਈ ਕਰਦੇ ਹੋਏ। ਹਾਂਜੀ, ਜੈ ਮਾਤਾ ਦੀ,
ਜੈ ਮਾਤਾ ਦੀ, ਜੈ ਮਾਤਾ ਦੀ। ਯੂਨੀਕ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਪੂਰੀ ਕਵਰੇਜ ਕੀਤੀ ਹੈ ਸਾਡੇ ਮੇਲੇ ਦੀ ਤੇ ਅੱਗੇ ਵੀ ਕਰਦੇ ਰਹਿਣਗੇ। ਜੈ ਮਾਤਾ ਦੀ।
ਜੈ ਮਾਤਾ।